ਆ ਲਓ ਜੀ ਪਾਣੀ। ਲਓ ਜੀ, ਲਓ।
ਦੇਖੋ, ਅੱਛਾ, ਲੋਕ ਕਾਫੀ ਵੱਡੀ ਤਾਦਾਦ 'ਚ VOTING ਕਰ ਰਹੇ, ਜਿਹੜਾ ਹੁਣ ਤੱਕ ਰੁਝਾਨ ਹੈ। ਔਰ ਸਾਨੂੰ ਪੂਰੀ ਉਮੀਦ ਹੈ, ਹਾਲਾਂਕਿ ਗਰਮੀ ਬਹੁਤ ਹੈ, ਲੇਕਿਨ ਲੋਕਤੰਤਰ ਨੂੰ ਬਚਾਉਣ ਦੀ ਜਿਹੜੀ ਇਹ ਮੁਹਿੰਮ ਹੈ, ਉਹਦੇ 'ਚ ਪੰਜਾਬ ਦੇ ਲੋਕ ਵੱਧ ਚੜ੍ਹ ਕੇ ਹਿੱਸਾ ਲੈਣਗੇ। ਔਰ ਸਾਡੇ ਹਲਕੇ ਸ਼੍ਰੀ ਅਨੰਦਪੁਰ ਸਾਹਿਬ 'ਚ ਵੀ ਮੈਂ ਸਵੇਰ ਦਾ ਮੋਹਾਲੀ, ਖਰੜ ਔਰ ਚਮਕੌਰ ਸਾਹਿਬ ਦੇ ਵੱਖ-ਵੱਖ ਪਿੰਡਾਂ, ਕੁਰਾਲੀ, ਖਿਜ਼ਰਾਬਾਦ, ਨਵਾਂ ਗਾਂਵ, ਕਾਂਸਲ, ਸਾਰੇ ਹੋ ਕੇ ਆਏ ਹਾਂ। ਲੋਕਾਂ 'ਚ ਕਾਫੀ ਉਤਸ਼ਾਹ ਵੀ ਹੈ ਔਰ ਇੱਕ ਮਨ ਵੀ ਬਣਾਇਆ ਹੋਇਆ ਔਰ ਇਹ ਬੜਾ ਸਪਸ਼ਟ ਜਿਹਾ ਲੱਗਦਾ ਹੈ ਵੀ ਇਹ ਸੀਟਾਂ 13 ਜਿਹੜੀਆਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੰਜਾਬ ਦੇ ਲੋਕ ਪਾਉਣਗੇ।